ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ ਰਾਜਾ ਸਾਹਿਬ ਵਾਲੇ ਮਸਲੇ ਦੀ। ਜਦੋਂ ਭਗਵੰਤ ਮਾਨ ਨੇ ਆਖਿਆ 169 ਸਰੂਪ ਉੱਥੋਂ ਮਿਲੇ ਨੇ, ਠੀਕ ਆ, SIT investigation ਕਰਦੀ ਪਈ ਆ। ਹੁਣ ਭਗਵੰਤ ਮਾਨ ਦਾ ਬਿਆਨ ਵੀ ਹੋ ਗਿਆ ਨਾ। ਗੱਲ ਕੀ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਡੇਰਿਆਂ ਤੇ ਜਾ ਸਕਦੇ ਆ। ਪਹਿਲੀ ਗੱਲ ਇਹ ਕਲੀਅਰ ਕਰਨੀ ਚਾਹੀਦੀ ਆ ਵੀ ਰਾਜਾ ਸਾਹਿਬ ਜਾਂ ਗੁਰਦੁਆਰਾ ਹੈ ਜਾਂ ਇੱਕ ਡੇਰਾ ਹੈ ਜਾਂ ਮਜ਼ਾਰ ਹੈ। ਇੱਕ ਤਾਂ ਪਹਿਲਾਂ ਇਹ ਕਲੀਅਰ ਕਰਨਾ ਚਾਹੀਦਾ। ਸ਼੍ਰੋਮਣੀ ਕਮੇਟੀ ਧਾਮੀ ਸਾਹਿਬ ਵੀ ਉੱਥੇ ਗਏ, ਹੁਣ ਸਾਡੇ ਲੀਡਰ ਉੱਥੇ ਸਿਆਸਤਾਂ ਕਰੀ ਜਾਂਦੇ ਆ, ਭਾਵੇਂ ਦੀ ਅਕਾਲੀ ਹੋਣ, ਕਾਂਗਰਸੀ ਹੋਣ, ਕੋਈ ਵੀ ਹੋਵੇ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਵੀ ਰੋਟੀਆਂ ਸੇਕਦੇ ਪਏ ਹੋ, ਉਹਨਾਂ ਦੇ ਸਰੂਪਾਂ ਦੇ ਨਾਂ ਤੇ ਵੀ ਰੋਟੀਆਂ ਸੇਕਦੇ ਪਏ ਹੋ। ਸਭ ਤੋਂ ਵੱਡੀ ਗਲਤ ਗੱਲ ਹੈ ਸਾਡੀ ਸ਼੍ਰੋਮਣੀ ਕਮੇਟੀਆਂ ਦੀ ਵੀ ਜਾਂ ਤਾਂ ਮਜ਼ਾਰ ਆ ਜਾਂ ਤਾਂ ਗੁਰਦੁਆਰਾ ਹੈਗਾ। ਕਲੀਅਰ ਕਰੋ, ਜੇ ਮਜ਼ਾਰ ਆ ਉੱਥੇ ਸਰੂਪ ਜਾ ਸਕਦੇ ਆ ਗੁਰੂ ਗ੍ਰੰਥ ਸਾਹਿਬ ਦੇ, ਜੇ ਮਜ਼ਾਰ ਆ ਸਰੂਪ ਨਹੀਂ ਜਾ ਸਕਦੇ। ਠੀਕ ਆ, ਤੁਸੀਂ ਉੱਥੇ ਕੋਤਰੀਆਂ ਕੀਤੀਆਂ ਜਾਂਦੀਆਂ ਨੇ, ਜਿਵੇਂ ਨਾਨਕਸਰੀਏ ਕੋਤਰੀਆਂ ਕਰਦੇ ਆ, ਤੇ ਰਹਿਤ ਮਰਯਾਦਾ ਕਹਿੰਦੀ ਕੀ ਪਈ ਆ ਵੀ ਗੁਰੂ ਗ੍ਰੰਥ ਸਾਹਿਬ ਨਾਂ ਦੇ ਹੇਠਾਂ ਕੋਈ ਵੀ ਜੋੜ ਲਓ, ਵੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਪਰ ਕੋਈ ਵੀ ਰੋਟੀਆਂ ਸੇਕ ਲਓ। ਲੋਕੀ ਮੰਨਦੇ ਹੋਣਗੇ ਰਾਜਾ ਸਾਹਿਬ ਨੂੰ, ਜਿਹੜੇ ਲੋਕ ਮੰਨਦੇ ਆ ਮੰਨਣ ਦਿਓ, ਠੀਕ ਆ, ਪਰ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਬਖਸ਼ ਦਿਓ। ਕਈਆਂ ਸ਼ਰਧਾ ਹੁੰਦੀ ਆ, ਸਾਨੂੰ ਜੋੜਿਆ ਕਿਵੇਂ ਜਾ ਰਿਹਾ ਹੈਗਾ, ਕਿਉਂਕਿ ਜਦੋਂ ਅਸੀਂ ਇਤਿਹਾਸ ਪੜ੍ਹਦੇ ਆ ਨਾ, ਇਹ ਡੇਰਾ ਬਾਦ ਪੈਦਾ ਕਦੋਂ ਹੋਇਆ, ਪਹਿਲਾਂ ਕਿੱਥੇ ਸੀ, ਸਾਨੂੰ ਜੋੜਿਆ ਕਿਵੇਂ ਗਿਆ, ਸਾਨੂੰ ਕੰਟਰੋਲ ਕਿਵੇਂ ਕੀਤਾ ਗਿਆ, ਇਹ ਗੱਲਾਂ ਸੋਚਣ ਵਾਲੀਆਂ ਨੇ। ਕਈਆਂ ਦੀ ਸ਼ਰਧਾ ਜੁੜੀ ਹੁੰਦੀ ਆ ਵੀ ਸਾਡੀ ਭਾਵਨਾ, ਸਾਡੀ ਇੱਥੋਂ ਸਾਨੂੰ ਸਭ ਕੁਝ ਮਿਲਿਆ, ਉਹ ਮਿਲਿਆ ਕਿਵੇਂ ਆ? ਕਿਉਂਕਿ ਜਦੋਂ ਅਸੀਂ ਕਿਸੇ ਦੇ ਕੋਲ, ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਕਹਿ ਦਿੰਦਾ ਨਾ ਵੀ ਤੂੰ ਠੀਕ ਹੋ ਜਾਏਗਾ, ਕੋਈ ਚੱਕਰ ਵਾਲੀ ਗੱਲ ਨਹੀਂ, ਦਵਾਈ ਲੈ। ਪਤਾ ਤੁਸੀਂ ਡਾਕਟਰ ਕੋਲੇ ਗਏ ਹੋ, ਉਹਨੂੰ ਤੁਹਾਨੂੰ ਦੇਖ ਲਿਆ ਵੀ ਤੁਸੀਂ ਠੀਕ ਹੋ ਜਾਓਗੇ, ਤੁਹਾਡੇ ਅੰਦਰ ਇੱਕ ਚੀਜ਼ ਬਣ ਜਾਂਦੀ, ਹਾਂ ਮੈਂ ਠੀਕ ਹੋ ਜਾਊਂਗਾ। ਇਸ ਤਰ੍ਹਾਂ ਹੀ ਬਾਬੇ ਕਰਦੇ ਨੇ। ਤੁਸੀਂ ਲੋਕਾਂ ਨੇ, ਸਾਡੇ ਲੋਕਾਂ ਨੇ ਕੀ ਕੀਤਾ, ਗੁਰੂਆਂ ਨਾਲੋਂ ਵੱਡੇ ਬਾਬੇ ਕਰ ਦਿੱਤੇ, ਭਾਵੇਂ ਦੀ ਨਾਨਕਸਰੀਏ ਹੋਣ, ਭਾਵੇਂ ਦੀ ਜਿਹੜੇ ਵੀ ਹੋਣ, ਆਹ ਲੱਖਾਂ ਦਾਤਾ ਹੋਵੇ, ਸਖੀ ਸਰਵਰੀ ਹੋਣ, ਸਾਈਂ ਹੋਣ। ਇਹਨਾਂ ਨੇ ਸਾਡੇ ਲੋਕਾਂ ਨੇ ਕੀ ਕੀਤਾ, ਆਪਣੇ ਬਾਬੇ ਵੱਡੇ ਕਰ ਦਿੱਤੇ, ਗੁਰੂ ਛੋਟੇ ਕਰ ਦਿੱਤੇ, ਜਿਹੜਾ ਆਪਣਾ ਸਾਰਾ ਸਰਬੰਸ ਵਾਰ ਗਿਆ। ਸਾਰੀਆਂ ਗਲਤੀਆਂ ਸਾਡੀ ਸ਼੍ਰੋਮਣੀ ਕਮੇਟੀ ਦੀਆਂ ਨੇ ਤੇ ਸਾਡੇ ਜਿਹੜੇ ਜਥੇਦਾਰ ਨੇ, ਇਹਨਾਂ ਦੀਆਂ ਗਲਤੀਆਂ ਨੇ। ਜਦੋਂ ਜਥੇਦਾਰਾਂ ਦੇ ਨਾਂ, ਜਥੇਦਾਰਾਂ ਦੇ ਸਹਿ ਦੇ ਉੱਪਰ, ਅਸੀਂ ਤਾਂ ਸਹੀ ਆਖਾਂਗੇ ਨਾ, ਪਰ ਅੱਜ ਤੱਕ ਦੱਸਿਆ ਨਹੀਂ ਗਿਆ ਵੀ ਸਿੱਖ ਇਤਿਹਾਸ ਕਿਤਾਬ ਕਿਹਨੇ ਛਾਪੀ ਸੀ। ਉਹ ਬਾਕੀਆਂ ਤਾਂ ਹੋ ਜਾਂਦਾ ਨਾ, ਹੁਕਮਨਾਮੇ ਜਾਰੀ ਹੋ ਜਾਂਦੇ ਆ ਨਾ, ਪਰ ਉਸ ਚੀਜ਼ ਬਾਰੇ ਦੱਸਿਆ ਨਹੀਂ ਜਾ ਰਿਹਾ ਵੀ ਉਹ ਕਿਤਾਬ ਕਿਹਨੇ ਛਾਪੀ ਸੀ। ਠੀਕ ਆ, ਗੱਲਾਂ ਕੀ ਨੇ, ਗੱਲਾਂ ਕੋ ਸੋਚਣ ਤੇ ਵਿਚਾਰਨ ਵਾਲੀਆਂ ਨੇ। ਅੱਜ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਹੇਠਾਂ ਬੇਅਦਬੀ ਹੁੰਦੀ ਆ, ਉਹ ਸਰੂਪ ਗਏ ਕਿੱਥੇ, ਇਹ ਤਾਂ ਦੱਸ ਦਿਓ। ਇੱਕ ਆਡੀਓ ਰਿਕਾਰਡਿੰਗ ਵਾਇਰਲ ਹੁੰਦੀ ਆ, ਤੁਸੀਂ ਸਭ ਨੇ ਸੁਣੀ ਹੋਣੀ ਆ, ਉਹ ਕੀ ਕਹਿੰਦਾ ਹੁੰਦਾ ਪਿਆਗਾ। ਯਾਰ ਤੁਸੀਂ ਗੁਰੂ ਗ੍ਰੰਥ ਸਾਹਿਬ ਨਹੀਂ ਬਖਸ਼ਦੇ ਪਏ। ਅਸੀਂ ਲੋਕ ਕਿੰਨੇ ਗਿਰੇ ਹੋਏ ਲੋਕ ਆ, ਅਸੀਂ ਫਿਰ ਵੀ ਸਿਆਸਤਾਂ ਕਰਦੇ ਆ। ਇੱਕ ਗੱਲ ਦੱਸੋ, ਰਾਜਾ ਸਾਹਿਬ ਡੇਰਾ ਜਾਂ ਮਜ਼ਾਰ ਆ ਜਾਂ ਗੁਰਦੁਆਰਾ? ਜਿਹਨਾਂ ਨੇ ਮੰਨਣਾ ਮੰਨੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਇੱਕ ਤਾਂ ਕਲੀਅਰ ਕਰੋ ਵੀ ਉਹ ਡੇਰਾ ਜਾਂ ਗੁਰਦੁਆਰਾ ਜਾਂ ਮਜ਼ਾਰ ਆ। ਧੰਨਵਾਦ ਜੀ।